ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sada Pind, ਜਿੱਥੇ ਅਸੀਂ ਤੁਹਾਨੂੰ ਦੱਸਦੇ ਹਾਂ ਪੰਜਾਬ ਦੀ ਮਿੱਟੀ ਨਾਲ ਜੁੜੀਆਂ ਅਣਸੁਣੀਆਂ ਕਹਾਣੀਆਂ। ਅੱਜ ਦੀ ਕਹਾਣੀ ਹੈ ਪੰਜਾਬ ਨਾਮ ਦੀ ਅਸਲ ਪਿਛੋਕੜ ਬਾਰੇ। ਕਿਵੇਂ ਰੱਖਿਆ ਗਿਆ ਇਹ ਨਾਂ ਤੇ ਕਿਹੜੇ ਨੇ ਉਹ ਪੰਜ ਦਰਿਆ ਜੋ ਸਾਡੀ ਧਰਤੀ ਦੀ ਪਹਿਚਾਣ ਹਨ। ਨੰਬਰ 1, ਪੰਜਾਬ ਨਾਮ ਦੀ ਉਤਪਤੀ। ਪੰਜਾਬ ਸ਼ਬਦ ਆਇਆ ਹੈ ਫਾਰਸੀ ਭਾਸ਼ਾ ਤੋਂ। ਫਾਰਸੀ ਵਿੱਚ ਪੰਜ ਦਾ ਮਤਲਬ ਹੁੰਦਾ ਹੈ 5 ਡਿਜਿਟ ਤੇ ਆਬ ਦਾ ਅਰਥ ਹੁੰਦਾ ਹੈ ਪਾਣੀ, ਪਾਣੀ ਮਤਲਬ ਦਰਿਆ। ਤਾਂ ਪੰਜਾਬ ਦਾ ਮਤਲਬ ਹੋਇਆ ਪੰਜ ਦਰਿਆਵਾਂ ਦੀ ਧਰਤੀ। ਉਹ ਪੰਜ ਦਰਿਆ ਕਿਹੜੇ ਨੇ? ਇਹ ਪੰਜ ਦਰਿਆ ਹਨ ਸਤਲੁਜ, ਬਿਆਸ, ਰਾਵੀ, ਚਿਨਾਬ ਤੇ ਝੇਲਮ। ਇਹ ਸਾਰੇ ਦਰਿਆ ਹਿਮਾਚਲ ਤੇ ਜੰਮੂ ਕਸ਼ਮੀਰ ਤੋਂ ਆਉਂਦੇ ਹਨ ਤੇ ਪੰਜਾਬ ਰਾਹੀਂ ਵਹਿੰਦੇ ਹੋਏ ਪਾਕਿਸਤਾਨ ਵੱਲ ਨਿਕਲ ਜਾਂਦੇ ਹਨ। ਇਤਿਹਾਸਕ ਪਿਛੋਕੜ। ਪੁਰਾਣੇ ਵੇਲੇ ਇਸ ਖੇਤਰ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ, ਜਿਹਦਾ ਅਰਥ ਸੀ ਸੱਤ ਦਰਿਆਵਾਂ ਵਾਲੀ ਧਰਤੀ। ਬਾਅਦ ਵਿੱਚ ਜਦ ਫਾਰਸੀ ਤੇ ਮੁਗਲ ਸੱਭਿਆਚਾਰ ਆਇਆ ਤਾਂ ਪੰਜਾਬ ਦਾ ਨਾਮ ਵਾਪਰ ਗਿਆ। 1947 ਦੀ ਵੰਡ ਤੋਂ ਬਾਅਦ ਇਹ ਪੰਜ ਦਰਿਆ ਭਾਰਤ ਤੇ ਪਾਕਿਸਤਾਨ ਵਿੱਚ ਵੰਡੇ ਗਏ। ਅੱਜ ਦਾ ਪੰਜਾਬ। ਅੱਜ ਭਾਰਤ ਪੰਜਾਬ ਸਿਰਫ ਦੋ ਦਰਿਆ ਵਹਿੰਦੇ ਹਨ। ਸਤਲੁਜ ਤੇ ਬਿਆਸ। ਰਾਵੀ, ਚਨਾਬ ਤੇ ਝੇਲਮ ਹੁਣ ਪਾਕਿਸਤਾਨ ਵਿੱਚ ਹਨ। ਪਰ ਪੰਜਾਬ ਨਾਂ ਅਜੇ ਵੀ ਸਾਡੀ ਸ਼ਨਾਖਤ ਹੈ, ਜੋ ਸਾਨੂੰ ਆਪਣੇ ਵਿਰਸੇ ਨਾਲ ਜੋੜਦਾ ਹੈ। ਇਹ ਸੀ ਪੰਜਾਬ ਨਾਮ ਦੇ ਪੰਜ ਦਰਿਆਵਾਂ ਦੀ ਅਸਲ ਕਹਾਣੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਸਭ ਤੋਂ ਵਧੀਆ ਕੀ ਲੱਗਾ ਤੇ Sada Pind ਨੂੰ Subscribe ਕਰਨਾ ਨਾ ਭੁੱਲਣਾ। ਅਗਲੀ ਵਾਰ ਲੈ ਕੇ ਆਵਾਂਗੇ ਹੋਰ ਪਿੰਡਾਂ ਤੇ ਪੰਜਾਬ ਦੀ ਇਤਿਹਾਸਕ ਕਹਾਣੀ।